ਸ਼ਾਇਦ 10 ਕੁ ਵਜੇ ਪਤਾ ਲੱਗਿਆ ਜੀ ਵੀ 10 ਵੀ ਰਾਜਵੀਰ ਇਸ ਦੁਨੀਆ ਤੇ ਨਹੀਂ ਰਿਹਾ। 10 ਕੁ ਵਜੇ ਸਾਨੂੰ ਮਹਾਰਾਜ ਪ੍ਰਕਾਸ਼ ਸੀਗੇ, ਅੱਜ ਭੋਗ ਸੀਗਾ ਤੇ ਉਦੋਂ ਸਾਨੂੰ ਸੰਗਤ ਪਤਾ ਲੱਗਿਆ। ਸਰਪੰਚ ਸਾਹਿਬ ਨੇ ਸਾਨੂੰ ਦੱਸਤਾ ਸੀਗਾ ਵੀ 10 ਵਜੇ ਵੀ ਆਹ ਗੱਲ ਹੋ ਗਈ।
ਸਿਹਤਯਾਬੀ ਲਈ ਉਹਨਾਂ ਦੇ ਅਖੰਡ ਪਾਠ ਸਾਹਿਬ ਰੱਖਿਆ ਗਿਆ ਸੀ।
ਹਾਂ, ਸਿਹਤ ਲਈ ਅਖੰਡ ਪਾਠ ਰੱਖਿਆ ਜੀ। ਅਸੀਂ ਨਹੀਂ ਰੱਖਿਆ, ਸਾਰੇ ਪੰਜਾਬ ਵਿੱਚ ਸਾਰੇ ਨੇ। ਕੱਲ੍ਹ ਸਾਡੇ ਛੇਵੇਂ ਪਾਤਸ਼ਾਹ ਗੁਰਦੁਆਰਾ ਇੱਥੇ ਨਾਨਕਸਰ ਗੁਰੂਸਰ, ਤੇ ਉਦੋਂ ਵੀ ਉੱਥੇ ਉਹਨਾਂ ਨੇ ਪੰਜਾਂ ਪਿੰਡਾਂ ਨੇ ਮਹਾਰਾਜ ਪ੍ਰਕਾਸ਼ ਕਰਾਈ। ਕੱਲ੍ਹ ਉੱਥੇ ਭੋਗ ਸੀਗੇ, ਉੱਥੇ ਜਾ ਕੇ ਆਏ। ਕਾਰ ਕੱਲ੍ਹ ਦਾ ਟਾਈਮ ਹੈ ਜੀ, ਤੇ ਕੱਲ੍ਹ ਦਾ ਟਾਈਮ ਆ ਤੇ ਸ਼ਾਮ ਨੂੰ ਇੱਥੇ ਆ ਜਾਣਗੇ ਅੱਜ।
ਅੱਛਾ, ਤੋ ਕਿਸ ਤਰ੍ਹਾਂ ਦਾ, ਕਿਉਂਕਿ ਪਰਿਵਾਰ ਦਾ ਤਾਂ ਮਿਲਣਸਾਰ ਹੈਗਾ ਹੀ ਸੀ ਸੁਭਾਅ, ਕਹਿੰਦੇ rajvir jawanda ਆਪ ਵੀ ਕਿਉਂਕਿ ਸੱਭਿਆਚਾਰਕ ਵਿਰਸੇ ਨਾਲ ਜੁੜਿਆ ਹੋਇਆ ਸੀ, ਆਪਣੇ ਪਿੰਡ ਦੇ ਨਾਲ ਜੁੜਿਆ ਹੋਇਆ ਸੀ।
ਆ ਜਾਣ। ਦੇਖੋ ਜੀ, ਸਾਡਾ ਜਿਹੜਾ ਪਿੰਡ ਦਾ ਗੋਤ ਆ ਜਵੰਦਾ ਗੋਤ ਆ ਜੀ। ਜੋ ਸਾਡੇ ਪਿੰਡ ਦਾ ਗੋਤ ਅੱਜ ਚੜਾਉਣ ਵਾਲਾ, ਜਵੰਦਾ ਗੋਤ ਚੜਾਉਣ ਵਾਲਾ rajvir jawanda ਹੀ ਹੈ। ਸਾਡੇ ਪਿੰਡ ਦੇ ਵਿੱਚ ਜਵੰਦਾ ਗੋਤ ਬਹੁਤ ਘੱਟ ਲੋਕ ਜਾਣਦੇ ਸੀ ਜਵੰਦਾ ਗੋਤ, ਪਰ ਜੋ ਰਾਜਵੀਰ ਨੇ ਅੱਜ ਸਾਡੇ ਜਵੰਦਾ ਗੋਤ ਨੂੰ ਇੰਨਾ ਉੱਪਰ ਚੜਾਇਆ ਤਾਂ rajvir jawanda ਹੀ ਆ।
ਭਾਜੀ, ਤੁਸੀਂ ਵੀ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਬਿਲਕੁਲ ਭਾਜੀ, ਬਿਲਕੁਲ ਨਾਲ ਹੀ ਘਰ ਆ ਮੇਰੇ।
ਮਿਲਦੇ ਸੀ, ਮੁਲਾਕਾਤ ਹੁੰਦੀ ਸੀ ਜਦੋਂ ਆਉਂਦੇ ਸੀ?
ਹਰ ਟਾਈਮ, ਹਰ ਟਾਈਮ ਜੀ। ਮੈਂ ਉੱਥੇ ਹਸਪੀਟਲ ਵੀ ਉਹਦੇ ਕੋਲੇ 4-5 ਦਿਨ ਰਹਿ ਕੇ ਆਇਆ ਭਾਜੀ। ਹਾਂਜੀ ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਸਿਚੁਏਸ਼ਨ ਸੀਗੀ ਜਦੋਂ ਤੁਸੀਂ ਜਾ ਕੇ ਹਾਲਾਤ ਦੇਖੇ, ਕਿੱਦਾਂ ਦੇ ਹਾਲਾਤ ਸੀਗੇ ਉਦੋਂ?
ਹਾਂ ਭਾਜੀ, ਮਤਲਬ ਥੋੜ੍ਹਾ ਜਿਹਾ ਸਥਿਤੀ ਕ੍ਰਿਟੀਕਲ ਹੀ ਸੀਗੀ। ਹਾਂਜੀ, ਉਹਨਾਂ ਨੂੰ ਹੋਸ਼ ਨਹੀਂ ਸੀ ਹਜੇ ਆਇਆ ਤੇ ਉੱਦਾਂ ਮਤਲਬ ਖਬਰਾਂ ਟਾਈਮ ਟੂ ਟਾਈਮ ਸਾਰਿਆਂ ਨੂੰ ਮਤਲਬ ਬੁਲੇਟਿਨ ਜਾਰੀ ਕਰਦਾ ਸੀ ਫੋਰਟਿਸ ਹਸਪੀਟਲ ਵੀ। ਤੇ ਥੋੜ੍ਹੀ ਸੱਟ ਜ਼ਿਆਦਾ ਕਰਕੇ ਉਹ ਮਤਲਬ ਨਹੀਂ ਚੱਲ ਹੋਈ ਉਹਨਾਂ ਤੋਂ। ਉਹਨਾਂ ਦੀ ਅੱਜ ਸਾਨੂੰ ਸਵੇਰੇ ਤਕਰੀਬਨ 10 ਕੁ ਵਜੇ ਪਤਾ ਲੱਗਿਆ ਵੀ ਉਹਨਾਂ ਸਾਡੇ ਵੀ ਡੈਥ ਹੋ ਗਈ ਆ। ਤੇ ਅਸੀਂ ਉਹਨਾਂ ਦੀ ਸਿਹਤ ਕੰਮ ਜਿਵੇਂ ਮਤਲਬ ਸਿਹਤਯਾਬੀ ਲਈ ਗੁਰਦੁਆਰਾ ਸਾਹਿਬ ਵੀ ਅਖੰਡ ਪਾਠ ਰਖਵਾਇਆ ਸੀ ਪਰਸੋਂ ਤੋਂ। ਅੱਜ ਉਹਨਾਂ ਦੇ ਭੋਗ ਉਪਰੰਤ ਅਰਦਾਸ ਹੋ ਰਹੀ ਸੀ, ਸਾਨੂੰ ਉਦੋਂ ਫੋਨ ਆਇਆ ਵੀ ਮਤਲਬ ਆਹ ਭਾਣਾ ਵਰਤ ਗਿਆ। ਸਾਰਾ ਪਿੰਡ ਹੀ ਮਤਲਬ ਇੰਨਾ ਕੁ ਹੋਏ ਹੋਏ ਆ, ਹਾਂਜੀ, ਭਾਵੁਕ ਆ। ਕੋਈ ਮਤਲਬ ਰੋਟੀ ਨਹੀਂ, ਕੋਈ ਮਤਲਬ ਇੱਦਾਂ ਨਹੀਂ, ਸਾਰੇ ਬਸ ਇੱਥੇ ਰਾਜਵੀਰ ਦੇ ਘਰ ਹੀ ਖੜ੍ਹੇ ਆ ਇਸ ਟਾਈਮ ਅਸੀਂ। ਹਾਂਜੀ ਹਾਂਜੀ ਭਾਜੀ।
ਤੇ ਕੌਣ ਕੌਣ ਰਹਿੰਦਾ ਸੀ ਪਰਿਵਾਰ ਦਾ ਮੈਂਬਰ ਇੱਥੇ? ਇੱਥੇ ਹੀ ਰਹਿੰਦੇ ਸੀ ਪਿੰਡ ਜਾਂ ਫਿਰ ਸ਼ਹਿਰ ਰਹਿੰਦੇ ਸੀ?
ਨਹੀਂ ਭਾਈ, ਪਹਿਲਾਂ ਮਤਲਬ ਤਕਰੀਬਨ 1.5 ਸਾਲ ਹੋਇਆ ਮੋਹਾਲੀ ਸ਼ਿਫਟ ਹੋਇਆ ਨੂੰ। ਹੁਣ ਪਹਿਲਾਂ ਉਹ ਰਾਜਵੀਰ ਸਟਾਰ ਬਣਿਆ, ਉਹ ਪੋਨੇ ਪਿੰਡ 'ਚ ਹੀ ਰਹਿੰਦਾ ਸੀਗਾ, ਇਸੇ ਘਰ 'ਚ ਹੀ ਰਹਿੰਦਾ ਸੀ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ। ਹਾਂਜੀ ਭਾਜੀ।
ਤੇ ਹੁਣ ਕਦੋਂ ਗੇੜਾ ਲੱਗਦਾ ਸੀ ਪਰਿਵਾਰ ਦਾ?
ਹਾਂਜੀ ਭਾਜੀ, ਗੇੜਾ ਉਹ ਮਾਰਦਾ ਰਹਿੰਦਾ ਜੀ। ਜੇ ਮਤਲਬ ਜੇ ਕਿਤੇ ਸਾਡੇ ਇੱਥੇ ਕੋਈ ਮਤਲਬ ਖੁਸ਼ੀ ਗਮੀ ਜੋ ਵੀ ਆਉਣਾ, ਰਾਜਵੀਰ ਹਰੇਕ ਪਿੰਡ ਹਰੇਕ ਘਰ ਪਹੁੰਚਦਾ ਸੀ। ਬਹੁਤ ਵਧੀਆ ਨੇਚਰ ਦਾ ਮੁੰਡਾ ਸੀ।